ਦੇਖੋ ਜੀ, ਤਰਸ ਨਹੀਂ ਖਾਂਦੀ ਭੋਰਾ ਵੀ, ਜੇ ਤਰਸ ਖਾ ਗਈ ਫਿਰ ਤਾਂ ਰੌਲਾ ਹੀ ਕਾਹਦਾ ਹੈ, ਹੈਂ?
ਅਰੇ ਲੈ, ਮੈਂ ਤੇ ਮੈਂ ਕਿਹਾ ਪਹਿਲਾਂ ਮੈਂ ਕਿ ਲਿਆਓ ਮਨ ਚਕਾ ਦਿਓ ਹੈ।
ਨਹੀਂ ਨਹੀਂ।
ਕਹਾ ਹੈ ਮੈਂ ਆਪ ਹੀ ਗੇੜ ਲਿਓ, ਮੈਂ ਠੀਕ ਹੈ ਤੇ ਗੇੜ ਲਿਓ।
मेरे पापा ने सारी लकड़ी ऊपर रख दी। ये पर काम भी कराऊं, मैं भी कराऊं हैं।
ਹਾਂ, ਤੂੰ ਕਰਾਇਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਦਾ। ਤੇ ਸਨਾ ਦੇਖੋ ਜੀ, ਗਾੜੀ ਤੰਗੜੋਈ ਫਿਰਦੀ ਹੈ ਤੇ ਅੱਜ ਆਪਾਂ ਨੂੰ ਭਰਿਆਂ ਥੱਲੇ ਦੇ ਰੱਖੇ ਆ ਛਟੀਆਂ ਤੇ ਭਰੇ ਚੱਕੀ ਜਾਂਦੇ ਆ ਜੀ ਚਾਦਰਾਂ ਨਾਲ ਬੰਨ੍ਹ ਬੰਨ੍ਹ ਕੇ। ਤੇ ਆ ਦੇ ਐਡੇ ਐਡੇ ਭਰੇ ਆ ਤੇ ਬੰਨੀ ਜਾਂਦੀ ਹੈ ਤੇ ਮੈਨੂੰ ਚਕਾਈ ਜਾਂਦੀ ਹੈ ਦਵਾ ਦਵੇ। ਆਹ ਇੱਕ ਕਿਆਰਾ ਆਪਾਂ ਖਾਲੀ ਕਰਤਾ ਇੱਥੋਂ ਤੇ ਤੇ ਇਹ ਬੰਨ ਬੰਨ ਕੇ ਦਵਾ ਦਵਾ ਪਾ ਪਾ ਕੇ ਛਟੀਆਂ ਤੇ ਦਵਾ ਦਵਾ ਚਕਾਈ ਜਾਂਦੀ ਹੈ ਮੈਨੂੰ। ਤੇ ਮੈਂ ਉਹ ਉੱਥੇ ਲੈ ਕੇ ਜਾਣਾ, ਇਸ ਬਾਅਦ 'ਚ ਤੁਹਾਨੂੰ ਦਿਖਾਵਾਂਗੇ ਜਿੱਥੇ ਆਪਾਂ ਇਕੱਠੀਆਂ ਕਰਾਂਗੇ ਤੇ ਉਹ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਤੇ ਆਹ ਹੁਣ ਰਹਿ ਗਏ, ਆਪਾਂ ਇੱਕ ਕਿਆਰਾ ਤਾਂ ਚੱਕਤਾ ਤੇ ਆਹ ਪੰਜ ਕਿਆਰੇ ਰਹਿ ਗਏ ਹੋਰ, ਤੇ ਫਿਰ ਉਦੋਂ ਅੱਗੇ ਦਿਖਾਵਾਂਗੇ, ਠੀਕ ਹੈ? ਹਾਂ, ਤੂੰ ਕੋਈ ਬੋਲਣਾ ਚਾਹੁੰਦੀ ਹੈ ਵੀ ਤ- ਤੂੰ ਚੱਕੇਗੀ ਜਾਂ ਮੈਂ ਚੱਕੂਗਾ?
ਇਹ ਚੱਕ ਲਿਆ।
<laughs> ਦੇਖੋ ਜੀ, ਤਰਸ ਨਹੀਂ ਖਾਂਦੀ ਭੋਰਾ ਵੀ, ਜੇ ਤਰਸ ਖਾ ਗਈ ਫਿਰ ਤਾਂ ਰੌਲਾ ਹੀ ਕਾਹਦਾ ਹੈ, ਹੈਂ?
ਅਰੇ ਲੈ, ਮੈਂ ਤੇ ਮੈਂ ਕਿਹਾ ਪਹਿਲਾਂ ਮੈਂ ਕਿ ਲਿਆਓ ਮਨ ਚਕਾ ਦਿਓ ਹੈ।
ਨਹੀਂ ਨਹੀਂ।
ਕਹਾ ਹੈ ਮੈਂ ਆਪ ਹੀ ਗੇੜ ਲਿਓ, ਮੈਂ ਠੀਕ ਹੈ ਤੇ ਗੇੜ ਲਿਓ।
ਨਹੀਂ ਨਹੀਂ ਦੋਸਤੋ, ਮਜ਼ਾਕ ਕਰੀ ਨਾ। ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਕੋਈ ਨਹੀਂ, ਮੈਂ ਆਪ ਹੀ ਸਿੱਟ ਦੂੰਗਾ। ਇਹ ਤਾਂ ਸਾਰੇ ਮਤਲਬ ਵੀਹ ਤੀਹ ਭਰੇ ਹੋਣਗੇ ਸਾਰੇ, ਇੱਕ ਮਿੰਟ 'ਚ ਹੀ ਚੱਕ ਦਿਆਂਗੇ ਆਪਾਂ।
ब्लॉगर हूँ थे कोनी।
ਹੈਂ?
मैं ब्लॉग बनाऊं।
ਅੱਛਾ, ਤੂੰ ਬਲੌਗਰ ਹੈ? ਅੱਛਾ, ਮੈਂ ਮੈਂ ਉਹੀ ਹਾਂ ਵੈਸੇ ਤੇ ਧਰਤੀ ਤੋਂ ਹੀ ਆਇਆ ਕਿ ਬੇਫਾਲਤੂ ਹੈ ਹੈਂ? ਲੈ ਆ ਫੜ ਲਿਆ ਇਹਨੂੰ।
गाइस, ਇਹ ਮੰਮੀ ਲੱਕੜੀ ਚੱਕ ਚੱਕੀ ਜਾਂਦੀ ਹੈ, ਉੱਥੇ ਪਰੀ ਅਮ, ਪਰੀ ਖੇਡੀ ਜਾਂਦੀ ਹੈ।
ਤੇਰਾ ਉਧਰ ਨਹੀਂ ਜਾਣਾ।
ਇੱਥੇ ਪਾਣੀ ਆਈ ਜਾਂਦੇ, ਦਿਖਾਣਾ ਹੈ ਗਾਇਸ, ਇੱਥੇ ਪਾਣੀ ਆਈ ਜਾਂਦਾ। ਇਹ ਦੇਖੋ ਗਾਇਸ, ਇੱਥੇ ਪਾਣੀ ਆਈ ਜਾਂਦਾ ਹੈ, ਇੱਥੇ ਦਿਖਦਾ ਨਹੀਂ। ਇਹ ਦੇਖੋ, ਇੱਥੇ ਪਾਣੀ ਆਉਂਦੇ। ਇਹ ਦੇਖੋ, ਇਹ ਪਾਣੀ ਆਈ ਜਾਂਦਾ ਹੈ ਇੱਥੇ, ਪਰ ਇੱਥੇ ਖੇਡੀ ਜਾਂਦੀ ਹੈ। ਇਹ ਦੇਖੋ, ਇੱਥੇ ਪਾਣੀ ਆਈ ਜਾਂਦਾ ਹੈ, ਇੱਥੇ ਪਾਣੀ ਆਈ ਜਾਂਦਾ। ਘੁਮਾਊਂ। ਇਹ ਦੇਖੋ ਗਾਇਸ, ਇਹ ਪਰੀ ਆਈ ਹੈ, ਹਾਜ ਹੋਈ ਜਾਂਦੀ ਹੈ। ਇਹਨੂੰ ਧੱਕਾ ਦੇ ਦੂੰ ਮੈਨੂੰ ਲੱਗੇ ਹੈਂ। ਇੱਥੇ ਦੇਖੋ।
ਹਾਂਜੀ ਦੋਸਤੋ, ਆਪਾਂ ਬਾਣ ਵੇਲਾ ਕਰਤਾ ਜੀ, ਛਟੀਆਂ ਚੱਕਤੀਆਂ ਇੱਥੇ ਸਿੱਟਤੀਆਂ ਸਾਰੀਆਂ ਛਟੀਆਂ ਦੇਖੋ।
ਇੱਥੇ ਆ ਦੇਖੋ, ਸਾਰਾ ਸਾਰਾ ਆਪਾਂ ਵਾਹਣ ਵਿਹਲਾ ਕਰਤਾ ਜੀ। ਛਟੀਆਂ ਛੁਟੀਆਂ ਸਾਰੀਆਂ ਚੱਕ ਕੇ ਤੇ ਆਪਾਂ ਆਪਾਂ ਇੱਥੇ ਲਾਤੀਆਂ ਜੀ ਛਟੀਆਂ। ਆਹ ਦੇਖੋ, ਆ ਆਪਾਂ ਇੱਥੇ ਲਾਤੀਆਂ ਜੀ ਛਟੀਆਂ ਸਾਰੀਆਂ।
डैडी मेरे पास।
ਦੇਖੋ ਜੀ, ਚੱਕ ਕੇ ਸਾਰੀਆਂ ਇਸ ਵਾਹਣ ਦੇ ਵਿੱਚ ਵਾਹਣ ਸਾਰਾ ਖਾਲੀ ਕਰਤਾ। ਹੁਣ ਆਪਾਂ ਇਹਦੇ ਵਿੱਚ ਇਹਨੂੰ ਵਾਹ ਕੇ ਤੇ ਉਸ ਤੋਂ ਬਾਅਦ ਪਾਣੀ ਲਾਵਾਂਗੇ ਨਹਿਰ ਦਾ। ਪਰਸੋਂ ਵਾਰੀ ਹੈ ਵੀਰਵਾਰ ਦੀ, ਵੀਰਵਾਰ ਦੀ ਵਾਰੀ ਹੈ। ਤੇ ਉਸ ਤੋਂ ਬਾਅਦ ਪਾਣੀ ਲਾ ਆਪਣੇ ਇਹਨੂੰ ਪਹਿਲਾਂ ਵਾਹਾਂਗੇ, ਫਿਰ ਉਸ ਤੋਂ ਬਾਅਦ ਪਾਣੀ ਲਾਵਾਂਗੇ ਜੀ। ਫਿਰ ਆਪਾਂ ਬੀਜਾਂਗੇ ਕਣਕ ਇਹਦੇ ਵਿੱਚ। ਤੇ ਹੁਣ ਕੱਲ ਨੂੰ ਇੱਕ ਟਰਾਲੀ ਉੱਥੋਂ ਨਿਆਈ ਚੋਂ ਚੱਕ ਕੇ ਲਿਆਉਣੀ ਹੈ, ਉਸ ਤੋਂ ਬਾਅਦ ਆਪਾਂ ਵਿਹਲੇ ਹਾਂ ਜਮਾਂ। ਤੇ ਹੁਣ ਇੱਥੋਂ ਤਾਂ ਸਾਰਾ ਕੰਮ ਨਿਬੜ ਹੀ ਗਿਆ। ਤੇ ਆਹ ਜਿਹੜਾ ਥੱਲੜਾ ਹੈ, ਇਹ ਤਾਂ ਤੁਹਾਨੂੰ ਦੱਸਿਆ ਸੀ, ਇਹਦੇ ਵਿੱਚ ਸਿੱਧਾ ਰੋਟਾਵੇਟਰ ਮਾਰਨਾ, ਹੋਰ ਕੁਝ ਨਹੀਂ ਕਰਨਾ ਆਪਾਂ। ਨਾ ਛੱਟੀਆਂ ਛੁੱਟੀਆਂ ਪੱਟਣੀਆਂ, ਮਾੜੀਆਂ ਮੋਟੀਆਂ ਛੱਟੀਆਂ ਇਹ ਹੱਥ ਖਾ ਜਾਣਗੀਆਂ, ਹੱਥ ਹੱਥ ਖਾ ਜਾਣਗੀਆਂ ਆਹ ਛੱਟੀਆਂ ਦਾ। ਇਹ ਇਹਨਾਂ ਨੂੰ ਆਪਾਂ ਨਹੀਂ ਪੱਟਦੇ, ਸਿੱਧੇ ਹੀ ਉਹ ਤਾਂ ਰੋਟਾਵੇਟਰ ਮਾਰਨਗੇ।
डैडी मैंने ब्लॉग बनाना।
ਹੂੰ
मेरे पापा ने सारी लकड़ी ऊपर रख दी। ये पर काम भी कराऊं, मैं भी कराऊं है।
ਹਾਂ, ਤੂੰ ਕਰਾਇਆ ਤਾਂ ਕੰਮ?
हाँ कराया था।
ਹਾਂ, ਕਰਾਇਆ ਤਾਂ ਹੈ।
वो मेरी मम्मी लौट के लेना ले गई है।
ਹਾਂ, ਕਹਾਂ ਕਰਾਇਆ ਤਾ?
और परी ये देखो छिलका खोल दिया है ना परी। खाऊंगा मैं। कैमरा में क्या देखिए, कैमरा में देख, अरे अरे देखा, अरे देख, अरे ये क्या कर रहा है, कैमरा में देख ले। यहाँ हेलो गाइस, ये बाय बाय बाय, ये बाय बाय से डैडी लाइक कौन बोला बाय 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 बाय, ये bye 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 guys, bye bye, ये बाय गाइस, बाय बाय।
ਗਾਇਜ਼ ਇੱਕ ਗਾਇਜ਼ ਇੱਕ ਚੀਜ਼ ਦਿਖਾਉਣਾ ਤੁਹਾਨੂੰ ਮੈਂ। ਆ ਦੇਖੋ ਜੀ, ਕੱਲ ਨਾ ਆਪਣੇ ਘਾਹ ਨੂੰ ਅੱਗ ਅੱਗ ਲਾਈ ਸੀ ਤੇ ਆਹ ਵਿੱਚ ਇਹਦੇ ਕਹੀ ਪਈ ਸੀਗੀ ਤੇ ਆ ਕਹੀ ਇਹਦਾ ਡੰਡਾ ਮੱਚ ਗਿਆ ਇਹ ਸਾਰਾ। ਦੇਖੋ, ਡੰਡਾ ਮੱਚ ਗਿਆ ਕਹੀ ਦਾ। ਤੇ ਪਾਪੇ ਨੇ ਖਿਆਲ ਨਹੀਂ ਕਰਿਆ ਵੀ ਇਹ ਨਰਮੇ ਦੇ ਵਿੱਚ ਪਈ ਹੈ ਕਹੀ, ਤੇ ਉਹਨਾਂ ਨੇ ਉਵੇਂ ਜਿਵੇਂ ਅੱਗ ਲਾਤੀ ਘਾਹ ਨੂੰ। ਉਹ ਉਧਰ ਉਹ ਉਧਰ ਲਾਈ ਸੀ ਅੱਗੇ ਤੇ ਉੱਥੇ ਪਈ ਸੀਗੀ ਆਪਣੇ ਆਹ ਕਹੀ ਤੇ ਡੰਡਾ ਸਾਰਾ ਮੱਚ ਗਿਆ। ਹੁਣ ਨਵਾਂ ਪਵਾਉਣਾ ਪਊਗਾ ਜੀ ਡੰਡਾ ਇਹਦਾ। ਹਾਂ ਵੇ ਸਨਾ, ਤੂੰ ਅੱਜ ਕੀ ਕਰਿਆ ਹੋਇਆ ਸਨਾ? ਹਾਂ, ਤੂੰ ਕੀ ਕਰਿਆ ਖੰਡਾ ਅੱਜ? ਹੈਂ, ਲੱਕੜਾਂ ਚਕਾਈਆਂ ਤੂੰ? ਹੈਂ, ਕਿੱਥੇ ਚਕਾਈਆਂ ਲੱਕੜਾਂ? ਉਹ ਮਰੀ ਜਾਣਾ, ਗੱਪ ਮਰੀ ਜਾਣਾ।
ये देखो।
ਹਾਂ, ਲੱਕੜਾਂ ਚਕਾਈਆਂ ਤੂੰ ਲੱਕੜਾਂ? ਹੈਂ, ਛਟੀਆਂ ਹੈ, ਹੱਥ ਵੀ ਨੀ ਲਾਇਆ ਤੂੰ ਤਾਂ ਉੱਥੇ। ਦ- ਆਹ, ਇਹਦੇ ਵਿੱਚ ਖਾਲ ਦੇ ਵਿੱਚ ਆ ਮੋਟਰ ਦਾ ਥੋੜਾ ਥੋੜਾ ਪਾਣੀ ਲੀਕ ਹੋਈ ਜਾਂਦਾ ਹੈ, ਤਾਂ ਇਹਦੇ ਵਿੱਚ ਨਾ ਇਹ ਖੇਡੀ ਜਾਂਦੇ ਸੀਗੇ ਦੋਨੇ ਜਣੇ। ਤੇ ਇਹਨੂੰ ਤਾਂ ਸਨਾ ਨੂੰ ਇਹਨੇ ਧੱਕਾ ਦੇਤਾ ਕੁਨਾਲ ਨੇ ਤੇ ਉਹਦੇ ਵਿੱਚ ਪਾਣੀ ਦੇ ਵਿੱਚ ਸਿੱਟਤਾ ਇਹਨੂੰ, ਫਿਰ ਇਹਨੂੰ ਡਾਂਟ ਪਈ ਪੂਰੀ। ਹੈਂ।
ਡਾਂਟ ਪਈ ਇਹਨੂੰ। ਇਹ ਬਾਹਲੇ ਚੌੜ ਕਰਦੇ ਹੁਣ ਵੀ ਠੰਡ ਦਾ ਟਾਈਮ ਹੈ ਤੇ।
डांट का पेन। इधर मेरे को देखो, कोई भी इंसान है अभी मैं गिर जाए।
ਹਾਂ ਹੈਂ
मेरे पापा ने पड़ी मरे।
ਹੈਂ
मैं मारे।
ਹੈਂ
आ तो वो जरूर लगी है ना।
ਹੈਂ
गाइस, यहाँ देखे, यहाँ पर बोरो है, यहाँ देखे।
ਅਰੇ ਤੂੰ ਨਹੀਂ ਰੋਂਦਾ?
हाँ, मैं नहीं रोना।
ਹੂੰ, ਰੋਂਦਾ ਨਹੀਂ ਤੂੰ।
ਚਲੋ ਚਲੋ।
चलो चलो घरे।
ਚਲੋ ਹੁਣ ਹਾਂ ਆਪਣਾ ਇੱਥੋਂ ਦਾ ਕੰਮ ਨਿਬੜ ਗਿਆ ਜੀ ਤੇ ਹੁਣ ਇੱਥੇ ਦਾ ਆਪਾਂ ਕੱਲਾ ਕੱਲਾ ਵਾਹੁਣ ਤੋਂ ਬਾਅਦ ਪਾਣੀ ਲਾਉਣ ਆਵਾਂਗੇ ਇੱਥੇ ਤਾਂ।
Bye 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 guys, guys bye bye, daddy bye bye.
ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਘਰੇ। ਹਾਂਜੀ ਦੋਸਤੋ, ਘਰੇ ਆ ਗਏ ਜੀ ਹੁਣ ਆਪਾਂ ਤੇ ਆ ਕੇ ਆ ਪਾਣੀ ਪੂਣੀ ਤੱਤਾ ਕਰਿਆ, ਇਹਦੇ ਵਿੱਚ ਅੱਗ ਜਗਾਈ ਹੈ ਭੱਠੀ ਦੇ ਵਿੱਚ ਤੇ ਇਹ ਆ ਪਾਣੀ ਪੂਣੀ ਪਾਈ ਜਾਂਦੀ ਹੈ ਤੇ ਇਹਨਾਂ ਨੂੰ ਜਵਾਕਾਂ ਨੂੰ ਨਵਾਊਗੀ ਹੁਣ ਮਤਲਬ। ਓਏ ਨਹਾ ਲਓ, ਓਏ ਕੁਨਾਲ ਨਹਾ ਲਓ ਹੁਣ ਓਏ ਬੇਟਾ, ਨਹਾ ਲਓ ਯਾਰ, ਨਹਾ ਲਓ ਬੇਟਾ।
मैं मैं तो बल्ला बल्ला की तरह।
ਹੈਂ, ਆਪਣੇ ਕਿਹਦੇ ਵਾਸਤੇ ਪਾਉਣੀ ਪਾਣੀ?
ਕੁਨਾਲ ਯਾਰ ਥੇ ਨਾਲੇ ਭਲਾ।
ਹੈਂ?
ਕੁਨਾਲ ਥੇ ਨਾਲੇ।
ਨਾ ਨਾ, ਕੁ- ਕੁਨਾਲ ਨੂੰ ਤੂੰ ਆਪ ਹੀ ਨਵਾ ਦੇ, ਮੈਂ ਤਾਂ ਕੱਲਾ ਨਹਾਊਂ।
ਮੇਰੇ ਮੈਨੇ ਮੋੜ ਆਉਣ ਲਾ ਰਿਹਾ, ਰੋਟੀ ਸਬਜ਼ੀ ਨਹੀਂ ਦੇ ਰੋਜ਼ ਜੋ ਜਮਾ।
ਨਾ ਨਾ, ਮੈਂ ਤਾਂ ਕੱਲਾ ਨਹਾਊਂਗਾ, ਤੂੰ ਤੂੰ ਹੀ ਨਵਾ ਦੇ ਇਹਨਾਂ ਨੂੰ। ਓਏ ਹੈਲੋ ਕੁਨਾਲ, ਨਹਾ ਲਓ, ਚਲੋ ਚਲੋ ਨਹਾ ਲਓ ਯਾਰ, ਕਿਉਂ ਮਿੱਟੀ ਖੰਡਾਈ ਨੇ ਇਸ ਨਾਲ?
हाँ, रात में नहाऊंगा, रात में, रात में,
ਹੈਂ? ਰਾਤ ਨੂੰ ਇਹ ਤਾਂ ਕੀ ਨਹਾਓਗੇ? ਚਲੋ ਨਹਾ ਲਓ ਯਾਰ,
रात में नहाऊंगा, क्या है?
ਠੰਡ ਹੋ ਜਾਊਗੀ ਹੁਣ। ਉਹ ਛੋਰਾ ਤੇ ਮਾਰੇਗਾ ਤੂੰ, ਆਹ ਕੁੜਛਾ ਜਾ ਪਰੇ ਹੋ।
नहीं, मेरा है।
ਉਹ ਸਨਾ ਉਧਰ ਚਲੋ ਯਾਰ ਆਪਣੇ। ਇਹ ਇਹ ਪਾਣੀ ਮਤਲਬ ਪਾਈ ਜਾਂਦੀ ਹੈ ਨਾ, ਠੰਡਾ ਪਾਣੀ ਹੈ ਕਿਆ? ਠੰਡਾ ਪਾਣੀ ਹੈ ਨਾ। ਉਹ ਸਨਾ ਨਹਾਏਗਾ ਤੂੰ ਓਏ?
हाँ
ਹੈਂ, ਕਦੋਂ ਨਹਾਏਗਾ?
हाँ, सामने
ਤੇ ਸ਼ਾਮ ਹੀ ਹੋ ਗਈ, ਹੋਰ ਹੁਣ ਕੀ ਹੈ?
सामने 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 जानी है।
ਹੈਂ, ਸ਼ਾਮ ਹੀ ਹੈ ਬੇਟਾ ਹੁਣ, ਹੋਰ ਕੀ ਹੈ ਯਾਰ। ਓਕੇ ਓਕੇ, ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ। ਹੂੰ। ਇਹ ਕਹਿੰਦੇ ਸ਼ਾਮ ਨੂੰ ਨਹਾਉਂਗੇ, ਮੈਂ ਕਿਹਾ ਸ਼ਾਮ ਹੀ ਹੋ ਰਹੀ ਹੈ ਹੁਣ, ਹੋਰ ਕੀ ਹੋ ਰਿਹਾ।
शाम तो हो रही है, और क्या करा?
ਤੇ ਹੁਣ ਆਪਾਂ ਨਹਾਉਣੇ ਹਾਂ ਜੀ ਤੇ ਇਸ ਬਲੌਗ ਨੂੰ ਇੱਥੇ ਹੀ ਐਂਡ ਕਰਦੇ ਹਾਂ ਜੀ। ਮਿਲਦੇ ਹਾਂ ਜੀ ਕੱਲ ਦੇ ਬਲੌਗ ਦੇ ਵਿੱਚ। ਟਾਟਾ।
टाटा टाटा टाटा।
ਤਾਏ ਤਾਏ, ਬਾਏ ਬਾਏ।